ਕਾਜ਼ਾਤਰਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਗੁਲੰਦਬਾਦ ਟੀਵੀ ਨਿਊਜ਼ ਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ। ਦਲਿਤ ਮਹਾਪੰਚਾਇਤ ਦੇ ਵੱਲੋਂ ਬਠਿੰਡਾ ਦੇ ਵਿੱਚ پھੂਕਿਆ ਗਿਆ ਅਮਿਤ ਸ਼ਾਹ ਦਾ ਪੁਤਲਾ ਕਿਹਾ ਬਾਬਾ ਸਾਹਿਬ ਦਾ ਸੰਸਦ ਦੇ ਵਿੱਚ ਕੀਤਾ ਗਿਆ ਹੈ અપਮਾਨ ਅਮਿਤ ਸ਼ਾਹ ਮੰਗਣ ਮਾਫੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦਲਿਤ ਮਹਾਪੰਚਾਇਤ ਦੇ ਵਰਕਰਾਂ ਵੱਲੋਂ ਆਪਣੇ ਆਗੂਆਂ ਨੂੰ ਨਾਲ ਲੈ ਕੇ ਅੱਜ ਫੂਕੇ ਗਏ ਪੁਤਲੇ ਦੀਆਂ ਜੋ ਕਿ ਬਠਿੰਡਾ ਦੇ ਵਿੱਚ ਫੂਕਿਆ ਗਿਆ ਤੇ ਇਸ ਮੌਕੇ ਬੋਲਦਿਆਂ ਦਲਿਤ ਮਹਾਪੰਚਾਇਤ ਦੇ ਚੇਅਰਮੈਨ ਕਿਰਨਜੀਤ ਸਿੰਘ ਗੈਰੀ ਨੇ ਕਿਹਾ ਕਿ ਅੰਮ੍ਰਿਤਸਰ ਦੇ ਵੱਲੋਂ ਸੰਸਦ ਦੇ ਵਿੱਚ ਬਾਬਾ ਸਾਹਿਬ ਭੀਮrao ਅੰਬੇਡਕਰ ਦਾ અપਮਾਨ ਕੀਤਾ ਗਿਆ ਹੈ ਜਿਸ ਦੇ ਰੋਸ਼ ਦੇ ਵਿੱਚ ਉਹਨਾਂ ਦੇ ਵੱਲੋਂ ਅੱਜ ਇਹ ਪਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਉਹਨਾਂ ਮੰਗ ਕੀਤੀ ਕਿ ਇਸਤੇ ਅਮਿਤ ਸ਼ਾਹ ਤੁਰੰਤ ਮਾਫੀ ਮੰਗਣ ਅਤੇ ਆਪਣੀ ਗਲਤੀ ਮੰਨਣ ਪੂਰੀ ਜਾਣਕਾਰੀ ਸੁਣਵਾਉਣਿਆ ਤੁਹਾਨੂੰ ਕਿਰਨਜੀਤ ਗੈਰੀ ਦੀ ਹੀ ਜ਼ੁਬਾਨੀ ਮੈਂ ਕਿਰਨਜੀਤ ਸਿੰਘ ਗੈਰੀ ਚੇਅਰਮੈਨ ਨੈਸ਼ਨਲ ਦਲਤ ਮਹਾਪੰਚਾਇਤ ਪੰਜਾਬ ਜਨਸ ਕਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਅਮਿਤ ਸ਼ਾਹ ਵੱਲੋਂ ਜਿਹੜੇ ਸਾਡੇ ਦੇਸ਼ ਦੇ ਹੋਮ ਮਿਨਿਸਟਰ ਹੈ ਉਹਨਾਂ ਵੱਲੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਡਾਕਟਰ ਪੀਮਰಾವ್ ਅੰਬੇਦਕਰ ਜੀ ਦਾ અપਮਾਨ ਕੀਤਾ ਗਿਆ ਜਿਸ અપਮਾਨ ਦੇ ਖਿਲਾਫ ਕਾਂਗਰਸ ਪਾਰਟੀ ਵੱਲੋਂ ਤੇ ਹੋਰ ਐਮਪੀਜ਼ ਵੱਲੋਂ ਪਾਰਲੀਮੈਂਟ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਤੇ ਅਸੀਂ ਅੱਜ ਨੈਸ਼ਨਲ ਅਦਾਲਤ ਮਹਾਪੰਚਾਇਤ ਵੱਲੋਂ ਵੀ ਅਮਿਤ ਸ਼ਾਹ ਜੀ ਦਾ ਪੁੱਤਰਾ ਫੂਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿਉਂਕਿ ਬਾਬਾ ਸਾਹਿਬ ਡਾਕਟਰ ਪੀਮਰಾವ್ ਅੰਬੇਦਕਰ ਨੇ ਕਿਸੇ ਇੱਕ ਵਰਗ ਵਿਸ਼ੇਸ਼ ਲਈ ਕੰਮ ਨਹੀਂ ਕੀਤਾ ਮਤਲਬ ਬਾਬਾ ਸਾਹਿਬ ਡਾਕਟਰ ਭੀਮrao ਅੰਬੇਡਕਰ ਦਾ ਨਾਮ ਲੈ ਕੇ ਅਮਿਤ ਸਾਹਿਬ ਜੀ ਵੱਲੋਂ ਵਾਰ-ਵਾਰ ਕਹਿਣਾ ਕਿ ਜਿੰਨੀ ਵਾਰ ਰਾਹੁਲ ਗਾਂਧੀ ਜੀ ਅੰਬੇਡਕਰ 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 ਕਰਦੇ ਐ ਜੇ ਰੱਬ ਦਾ ਨਾਮ ਲੈਣ ਤਾਂ ਪਰਮਾਤਮਾ ਵੀ ਥੱਲੇ ਆ ਸਕਦਾ ਤੋ ਅਸੀਂ ਬਾਬਾ ਸਾਹਿਬ ਡਾਕਟਰ ਭੀਮrao ਅੰਬੇਡਕਰ ਨੂੰ ਕਿਸੇ ਪਰਮਾਤਮਾ ਤੋਂ ਘੱਟ ਨਹੀਂ ਸਮਝਦੇ ਕਿਉਂਕਿ ਉਹਨਾਂ ਨੇ ਉਹਨਾਂ ਲੋਕਾਂ ਦੀ ਤਕਦੀਰ ਬਦਲੀ ਜਿਨ੍ਹਾਂ ਨੂੰ ਕੋਈ ਮਨੁੱਖ ਨਹੀਂ ਸੀ ਸਮਝਦਾ ਔਰਤਾਂ ਨੂੰ ਦਲਤਾਂ ਨੂੰ ਮਤਲਬ ਸ਼ੂਦਰਾਂ ਨੂੰ ਉਤਾਰਨ ਦੇ ਅਧਿਕਾਰੀ ਮਨੁੱਖੀ ਸਮਰਤੀ ਕਹਿੰਦੀ ਹੈ ਉਹ ਮਨੁੱਖੀ ਸਿਮਰਤੀ ਨੂੰ ਬਦਲਣ ਵਾਲਾ ਇਨਸਾਨ ਬਾਬਾ ਸਾਹਿਬ ਡਾਕਟਰ ਪੀਮਰੋ ਅੰਬੇਡਕਰ ਹੈ ਦੇਸ਼ ਨੂੰ ਐਸਾ ਸੰਵਿਧਾਨ ਦਿੱਤਾ ਜਿਤੇ ਹਰ ਵਰਗ ਦੇ ਵਿਅਕਤੀ ਨੂੰ ਬਰਾਬਰ ਰਹਿਣ ਦਾ ਹੱਕ ਹੈ ਆਪਣੀ ਗੱਲ ਕਹਿਣ ਦਾ ਹੱਕ ਹੈ ਭਾਵੇਂ ਅੱਜ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੱਡੀ ਚਰਚਾ ਹੋ ਰਹੀ ਹੈ ਕਿ ਬੀਜੇਪੀ ਭਾਰਤੀ ਜਨਤਾ ਪਾਰਟੀ ਮਨੁੱਖੀ ਸਿਮਰਤੀ ਲਾਗੂ ਕਰਨਾ ਚਾਹੁੰਦੀ ਹੈ ਤੇ ਸੰਵਿਧਾਨ ਬਦਲਣਾ ਚਾਹੁੰਦੀ ਹੈ ਇਸ ਕਰਕੇ ਬਾਰ-ਬਾਰ ਬਾਬਾ ਸਾਹਿਬ ਡਾਕਟਰ ਪੀਮਰੋ ਅੰਬੇਡਕਰ ਦਾ ਅਪਮਾਨ ਜਿਹੜਾ ਕੀਤਾ ਜਾ ਰਿਹਾ ਹੈ ਦੇਸ਼ ਦੇ ਹਰ ਕੋਨੇ ਵਿੱਚ ਕੀ ਨਹੀਂ ਅੱਜ ਦੇ ਭਿਸ਼ਵ ਦੇ ਵਿੱਚ ਜਿੱਥੇ ਬਾਬਾ ਸਾਹਿਬ ਡਾਕਟਰ ਬੀ.ਆਰ. ਅੰਬੇਡਕਰ ਨੂੰ ਮੰਨਣ ਵਾਲੇ ਲੋਕ ਨੇ ਮਿਸਨ ਨੂੰ ਮੰਨਣ ਵਾਲੇ ਲੋਕ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਚਾਹਣ ਵਾਲੇ ਲੋਕ ਨੇ ਸੰਵਿਧਾਨ ਨੂੰ ਬਰਕਰਾਰ ਰੱਖਣ ਵਾਲੇ ਲੋਕ ਨੇ ਅੱਜ ਸਾਰੇ ਹਰ ਕੋਨੇ ਵਿੱਚ ਅੰਮਿਤਸਾ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੋਂ ਅਸੀਂ ਮੰਗ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਵੀ ਸਾਨੂੰ ਅਫਸੋਸ ਹੈ ਕਿ ਉਹਨਾਂ ਨੂੰ ਅੰਮਿਤਸਾ ਨੂੰ ਟੋਕਣਾ ਚਾਹੀਦਾ ਸੀ ਕਿ ਇਸ ਤਰ੍ਹਾਂ ਅੰਬੇਡਕਰ ਸਾਹਿਬ ਦੇ ਬਾਰੇ ਚੋ ਬੋਲਣ ਪਰ ਮੋਦੀ ਜੀ ਅੰਮਿਤਸਾ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਨੇ ਸੋ ਮੰਗ ਕਰਦੇ ਹਾਂ ਅਸੀਂ ਸਮੁੱਚੇ ਸਮਾਜ ਵੱਲੋਂ ਕਿ ਤਰੰਤ ਅਮਿਤ ਸ਼ਾਹ ਨੂੰ ਕੈਬਨਿਟ ਦੇ ਵਿੱਚੋਂ ਹਟਾਇਆ ਜਾਵੇ ਤੇ ਅਮਿਤ ਸ਼ਾਹ ਜੀ ਪਾਰਲੀਮੈਂਟ ਵਿੱਚ ਖੜਕੇ ਬਾਬਾ ਸਾਹਿਬ ਡੋ ਅੰਬੇਡਕਰ ਜੀ ਦੇ ਦਿੱਤੇ અપਮਾਨ ਦੇ ਲਈ ਮਾਫੀ ਮੰਗਣ